ਕੈਨੇਡਾ ਦਾ ਪ੍ਰਧਾਨ ਮੰਤਰੀ ਕਿਆ ਹੁਣ ਸੋ ਰਿਹਾ ਵਾ? ਕਿਆ ਉਹਨੂੰ ਨਜ਼ਰ ਨਹੀਂ ਆਇਆ ਕਿੱਦਾਂ ਕੈਨੇਡਾ ਦੇ ਵਿੱਚ ਕਿੱਦਾਂ ਹਿੰਦੂ ਮੰਦਿਰਾਂ ਨੂੰ ਟਾਰਗੇਟ ਕੀਤਾ ਜਾਂਦਾ ਵਾ? ਕਿ ਸਾਡੇ ਜਿਹੜਾ ਹਿੰਦੂ ਹੈ, ਬਾਹਰ ਵਿਦੇਸ਼ਾਂ 'ਚ ਵੀ ਰਹਿ ਰਿਹਾ ਵੈ, ਉਹਨਾਂ ਬਾਰੇ ਵੀ ਸੋਚੋ। ਹੁਣ ਟਰੂਡੋ ਸਾਹਿਬ ਨੂੰ ਜ਼ਰੂਰ ਪੁੱਛਿਓ ਕਿ ਆ ਕੈਨੇਡਾ 'ਚ ਰਹਿੰਦਾ ਹਿੰਦੂ ਸੇਫ ਹੈ ਜਾਂ ਨਹੀਂ ਹੈ? ਲక్ష్ਮੀ ਨਾਰਾਇਣ ਮੰਦਿਰ ਦੇ ਉੱਤੇ ਦੇਖੋ ਕਿੰਨਾ ਜਿਹੜੇ ਉਹਨਾਂ ਦੇ ਪ੍ਰਧਾਨ ਸੀ, ਉਹਨਾਂ ਦੇ ਘਰ ਦੇ ਉੱਪਰ ਚੌਦਾਂ ਗੋਲੀਆਂ ਚਲਾਈਆਂ ਗਈਆਂ। ਹੁਣ ਤੁਹਾਡਾ ਕੋਈ ਸਪਸ਼ਟੀਕਰਨ ਨਹੀਂ ਆਇਆ। ਹੁਣ ਟਰੂਡੋ ਸਾਹਿਬ, ਤੁਸੀਂ ਸੋ ਗਏ ਹੋ? ਹੁਣ ਤੁਹਾਡਾ ਸਪਸ਼ਟੀਕਰਨ ਨਹੀਂ ਆਣਾ ਜਾਂ ਤੁਸੀਂ ਹਿੰਦੂਆਂ ਦੇ ਹੱਕ ਦੀ ਗੱਲ ਨਹੀਂ ਕਰਨੀ? ਮੰਦਰ ਤੇ ਸ਼ਰੇਆਮ ਖਾਲਿਸਤਾਨ ਦੇ ਨਾਰੇ ਲਿਖੇ ਜਾਂਦੇ ਆ, ਕਿਉਂ? ਹੁਣ ਤੁਸੀਂ ਬੰਦੇ ਨਹੀਂ ਬਣਨੇ? ਕਿਆ ਹੁਣ ਟਰੂਡੋ, ਕੈਨੇਡਾ ਦਾ ਪ੍ਰਧਾਨ ਮੰਤਰੀ, ਕਿਆ ਹੁਣ ਸੋ ਰਿਹਾ ਵਾ? ਜਿਹੜਾ ਹਰ ਵਕਤ ਇੱਕੋ ਹੀ ਗੱਲ ਕਰਦਾ ਸੀਗਾ ਨਿੱਜਰ ਦੇ ਹੱਕ ਦੀ, ਕਿਆ ਉਹਨੂੰ ਨਜ਼ਰ ਨਹੀਂ ਆਇਆ ਕਿੱਦਾਂ ਕੈਨੇਡਾ ਦੇ ਵਿੱਚ ਕਿੱਦਾਂ ਹਿੰਦੂ ਮੰਦਿਰਾਂ ਨੂੰ ਟਾਰਗੇਟ ਕੀਤਾ ਜਾਂਦਾ ਵਾ? ਮੈਂ ਤੇ ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ ਇੱਕ ਗੱਲ ਕਹਿਣੀ ਹੈ, ਨਰਿੰਦਰ ਭਾਈ ਮੋਦੀ ਜੀ ਨੂੰ, ਕਿ ਸਾਡੇ ਜਿਹੜਾ ਹਿੰਦੂ ਹੈ, ਬਾਹਰ ਵਿਦੇਸ਼ਾਂ 'ਚ ਵੀ ਰਹਿ ਰਿਹਾ ਵੈ, ਉਹਨਾਂ ਬਾਰੇ ਵੀ ਸੋਚੋ। ਦੇਖੋ, ਗੱਲ ਬੜੀ ਹੀ ਮੈਂ ਦੋ ਵਧੀਆ ਜਾਂ ਦੋ ਤੁਕ ਦੀ ਗੱਲ ਕਹਿਣੀ ਹੈ ਕਿ ਗੱਲ ਇਹ ਹੈਗੀ ਹੈ ਗੰਭੀਰ ਗੰਭੀਰ ਗੱਲ ਤਾਂ ਹੈਗੀ ਹੈ, ਤੁਸੀਂ ਦੇਖੋ ਕਿ ਮੰਦਰ ਵੀ ਟਾਰਗੇਟ ਹੋਣਾ ਸ਼ੁਰੂ ਹੋ ਗਏ। ਬੜਾ ਵੱਡਾ ਸਵਾਲ, ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਜਿਹੜੇ ਟਰੂਡੋ ਹੈਗੇ ਨੇ, ਉਹਨਾਂ ਨੂੰ ਇੱਕੋ ਹੀ ਸੋਚ ਹੈ ਕਿ ਉਹਨਾਂ ਨੇ ਕੱਟੜਵਾਦੀਆਂ ਦੀ ਉੱਥੇ ਖਾਲਿਸਤਾਨੀਆਂ ਦੀ ਵੋਟ ਇਕੱਠੀ ਕਰਨੀ ਹੈ। ਮੈਂ ਆਪਣੇ ਪ੍ਰਧਾਨ ਮੰਤਰੀ ਰਾਹੀਂ ਕਹਿ ਸਕਦਾ, ਆਪਣੇ ਪ੍ਰਧਾਨ ਮੰਤਰੀ ਜਿਹੜੇ ਸਾਡੇ ਨਰਿੰਦਰ ਭਾਈ ਮੋਦੀ ਹੈ, ਸਲੂਟ ਹੈ ਉਹਨਾਂ ਨੂੰ। ਮੈਂ ਸਲੂਟ ਤਾਂ ਕਰਦਾ ਵਾਂ ਕਿਉਂਕਿ ਉਹਨਾਂ ਨੂੰ ਮੈਂ ਇੱਕ ਚੀਜ਼ ਉਹਨਾਂ ਤੱਕ ਗੱਲ ਵੀ ਪਹੁੰਚਾਉਣਾ ਚਾਹੁੰਦਾ ਵਾਂ, ਕਿਉਂਕਿ ਉਹਨਾਂ ਨੇ ਜਦੋਂ ਵੀ ਗੱਲ ਕੀਤੀ ਹੈ, ਆਪਣੇ ਹਿੰਦੁਸਤਾਨੀਆਂ ਦੇ ਹੱਕ ਦੀ ਗੱਲ ਕੀਤੀ ਹੈ। ਪ੍ਰਧਾਨ ਮੰਤਰੀ ਸਾਹਿਬ ਨੂੰ ਮੈਂ ਇੱਕ ਬੇਨਤੀ ਲਾ ਲਾ ਰਿਹਾ ਵਾਂ, ਮੈਂ ਇੱਕ ਚੀਜ਼ ਕਹਿ ਰਿਹਾ ਵਾਂ, ਹੁਣ ਟਰੂਡੋ ਸਾਹਿਬ ਨੂੰ ਜ਼ਰੂਰ ਪੁੱਛਿਓ ਕਿ ਆ ਕੈਨੇਡਾ 'ਚ ਰਹਿੰਦਾ ਹਿੰਦੂ ਸੇਫ ਹੈ ਜਾਂ ਨਹੀਂ ਹੈ? ਇਹ ਗੱਲ ਜ਼ਰੂਰ ਪੁੱਛਿਓ। ਮੈਂ ਇੱਕ ਚੀਜ਼ ਕਹਿਣਾ ਚਾਹੁੰਦਾ ਵਾਂ, ਇਹ ਚੀਜ਼ ਜ਼ਰੂਰ ਪੁੱਛਿਓ। ਟਰੂਡੋ ਸਾਹਿਬ, ਤੁਸੀਂ ਦੱਸ ਦਿਓ ਸਾਡੇ ਕਿੱਦਾਂ ਮੰਦਰਾਂ ਨੂੰ ਟਾਰਗੇਟ ਕੀਤਾ ਜਾ ਰਿਹਾ ਵੈ। ਲక్ష్ਮੀ ਨਾਰਾਇਣ ਮੰਦਿਰ ਦੇ ਉੱਤੇ ਦੇਖੋ ਕਿੱਦਾਂ ਜਿਹੜੇ ਉਹਨਾਂ ਦੇ ਪ੍ਰਧਾਨ ਸੀ, ਉਹਨਾਂ ਦੇ ਘਰ ਦੇ ਉੱਪਰ ਚੌਦਾਂ ਗੋਲੀਆਂ ਚਲਾਈਆਂ ਗਈਆਂ। ਹੁਣ ਤੁਹਾਡਾ ਕੋਈ ਸਪਸ਼ਟੀਕਰਨ ਨਹੀਂ ਆਇਆ। ਹੁਣ ਟਰੂਡੋ ਸਾਹਿਬ, ਤੁਸੀਂ ਸੋ ਗਏ ਹੋ? ਹੁਣ ਤੁਹਾਡਾ ਸਪਸ਼ਟੀਕਰਨ ਨਹੀਂ ਆਣਾ ਜਾਂ ਤੁਸੀਂ ਹਿੰਦੂਆਂ ਦੇ ਹੱਕ ਦੀ ਗੱਲ ਨਹੀਂ ਕਰਨੀ? ਮੰਦਰ ਤੇ ਸ਼ਰੇਆਮ ਖਾਲਿਸਤਾਨ ਦੇ ਨਾਰੇ ਲਿਖੇ ਜਾਂਦੇ ਆ, ਕਿਉਂ? ਹੁਣ ਤੁਸੀਂ ਬੰਦੇ ਨਹੀਂ ਬਣਨੇ? ਸਿਰਫ ਹਿੰਦੂ ਸਮਾਜ ਨੂੰ ਟਾਰਗੇਟ ਕਰਨਾ ਜਾਣਦੇ ਨੇ, ਸਿਰਫ ਹਿੰਦੂ ਸਮਾਜ ਨੂੰ। ਔਰ ਦੇਖੋ, ਸਾਡੇ ਮੰਦਰ ਵੀ ਸੇਫ ਨਹੀਂ ਰਹੇ, ਮੰਦਰਾਂ ਦੇ ਪ੍ਰਧਾਨਾਂ ਤੇ ਹਮਲੇ ਹੋਣੇ ਸ਼ੁਰੂ ਹੋ ਗਏ ਬਾਹਰ ਕੈਨੇਡਾ ਦੇ ਵਿੱਚ। ਤੇ ਆਪਾਂ ਇੱਕ ਚੀਜ਼ ਕਹਿੰਦੇ ਆ, ਮੋਦੀ ਸਾਹਿਬ, ਹਿੰਦੁਸਤਾਨ ਦੇ ਵਿੱਚ ਸਾਡੇ ਹਿੰਦੁਸਤਾਨੀਆਂ ਦਾ, ਭਾਰਤੀ ਦਾ ਖਿਆਲ ਕੀਤਾ ਜਾਵੇ, ਹਿੰਦੂਆਂ ਦਾ ਖਿਆਲ ਕੀਤਾ ਜਾਵੇ। ਮੈਨੂੰ ਤੇ ਮਾਣ ਹੈ ਮੇਰੇ ਪੰਜਾਬ ਸਰਕਾਰ ਤੇ ਵੀ ਕਿ ਸਾਡੇ ਹਿੰਦੂਆਂ ਦਾ ਖਿਆਲ ਰੱਖੇਗੀ। ਬੜਾ ਹੀ ਮਾਣ ਕਰਦਾ ਵਾਂ।